Modi ਸਾਹਿਬ ਨੇ ਨਾ ਥੋੜੇ ਦਿਨ ਪਹਿਲਾਂ ਟੈਸਟ ਕਰਾਇਆ ਸੀ ਵੀ ਉਹਨਾਂ ਦੀ ਨਾ ਨਿਗਾਹ ਖਰਾਬ ਹੋ ਗਈ ਤੇ ਉਹਨਾਂ ਨੂੰ ਨੇੜੇ ਦਾ ਕੁਝ ਨਹੀਂ ਦਿਖਦਾ ਤੇ ਦੂਰ ਦਾ ਦਿਸਦਾ ਵਧੀਆ। ਮੈਂ ਤਾਂ ਇਹੀ ਦੁਆ ਕਰੂੰਗਾ ਵੀ ਪ੍ਰਮਾਤਮਾ ਕਰੇ ਜਲਦੀ ਸਾਡੇ ਦੇਸ਼ ਦੇ ਪੀਐਮ ਨੇ, ਇੰਨੀ ਇੱਜ਼ਤ ਕਰਦੇ ਆ ਅਸੀਂ ਉਹਨਾਂ ਦੀ, ਵੀ ਉਹਨਾਂ ਦੀ ਨਿਗਾਹ ਜਲਦੀ ਠੀਕ ਹੋ ਜੇ। ਉਹਨਾਂ ਦੀ ਨਿਗਾਹ ਨੇੜੇ ਦੀ ਖਰਾਬ ਹੋ ਗਈ, ਉਹ ਐ ਹੋ ਗਈ ਵੀ ਉਹਨਾਂ ਨੂੰ ਦੇਸ਼ ਦੇ ਵਿੱਚ ਰਹਿ ਕੇ Punjab ਦੇ ਹੜ੍ਹ ਨਹੀਂ ਦਿਸ ਰਹੇ। ਜਮਾ ਨੇੜੇ ਦਿਸ ਰਿਹਾ ਵੀ Punjab ਦੇ ਵਿੱਚ ਹੜ੍ਹ ਆਏ ਹੋਏ ਆ, ਹੜ੍ਹ ਹੀ ਨਹੀਂ ਦਿਸਦੇ। ਲੋਕ ਬੇਘਰ ਹੋ ਗਏ, ਉਹ ਨਹੀਂ ਦਿਸਦੇ। ਨੈਸ਼ਨਲ ਮੀਡੀਆ ਤਾਂ ਚਲੋ ਅੰਨਾ ਹੀ ਆ, ਉਹਨੂੰ ਛੱਡੋ। ਸਾਡੇ ਲੋਕਾਂ ਦੀ 2 ਦਰਜਨ ਤੋਂ ਵੱਧ ਦੀ ਮੌਤ ਹੋ ਗਈ ਹੜ੍ਹਾਂ ਦੇ ਵਿੱਚ, ਉਹ ਨਹੀਂ Modi ਸਾਹਿਬ ਨੂੰ ਦਿਸ ਰਹੇ। Modi ਸਾਹਿਬ ਨੂੰ ਇਹ ਵੀ ਨਹੀਂ ਦਿਸਦਾ ਵੀ ਸਾਡੀਆਂ ਫਸਲਾਂ ਉੱਜੜ ਕੇ ਤਬਾਹ ਹੋ ਗਈਆਂ। ਨੇੜੇ ਦੀ ਨਿਗਾਹ ਕਮਜ਼ੋਰ ਹੋਣ ਕਰਕੇ ਇਹ ਸਭ ਨਹੀਂ ਦਿਸ ਰਿਹਾ, ਦੂਰ ਦੀ ਨਿਗਾਹ ਠੀਕ ਆ। Afghanistan 'ਚ ਕੱਲ ਭੁਚਾਲ ਆਇਆ, ਟਵੀਟ ਕਰਕੇ ਪਾਤਾ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਨੂੰ ਰਾਹਤ ਦੇਵਾਂਗੇ। ਤਾਂ ਤੁਸੀਂ ਪੀਐਮ ਕਿਹੜੇ ਮੁਲਕ ਦੇ ਹੋ? ਜੇ ਇਸ ਦੇ ਹੋ ਤਾਂ ਇਸ ਮੁਲਕ ਦੀ ਗੱਲ ਕਿਉਂ ਨਹੀਂ ਕਰਦੇ? ਇਹ ਕਾਣੀ ਵੰਡ ਹਰ ਵਾਰ ਕਿਉਂ ਹੁੰਦੀ ਆ? ਇਸ ਗੱਲ ਦਾ ਜਵਾਬ ਹੀ ਹੈ ਨਹੀਂ ਕਿਸੇ ਕੋਲੇ। ਸ਼ਰਮ ਆਉਣੀ ਚਾਹੀਦੀ ਆ ਉਸ ਮੀਡੀਆ ਨੂੰ ਜਿਹੜਾ ਮੀਡੀਆ ਕਹਾਉਂਦਾ, ਲੋਕਤੰਤਰ ਦਾ ਚੌਥਾ ਪਿੱਲਰ ਕਹਿੰਦੇ ਆ, ਪਰ ਕਿਹੜਾ ਪਿੱਲਰ ਰਹਿ ਗਿਆ?